ਸ਼੍ਰੋਮਣੀ ਕਮੇਟੀ ਦੇ ਵਿੱਚ ਜੇ ਕੋਈ ਬਾਦਲ ਦਲ ਦਾ ਬੰਦਾ ਖੜਾ ਹੁੰਦਾ, ਜੇ ਸਿੱਖ ਦੇ ਘਰ ਕੋਈ ਬੰਦਾ ਜੰਮਿਆ, ਸਿੱਖ ਦੇ ਘਰ ਪੈਦਾ ਹੋਇਆ, ਤਾਂ ਡੁੱਬ ਕੇ ਮਰ ਜਾਣਾ ਚਾਹੀਦਾ। ਤੇ ਜੇਕਰ ਉਹ ਬਾਦਲ ਕੇ ਬੰਦੇ ਨੂੰ ਵੋਟ ਪਾਊਗਾ, ਜਾਂ ਪਹਿਲਾਂ ਜਿਹੜੇ ਜਿਹੜੇ ਜਿੱਤੇ ਹੋਏ ਨੇ ਮਸੰਦ ਇੱਥੇ ਹੈ ਮੈਂਬਰ ਜਾਂ ਕੋਈ ਹੋਰ, ਮੈਂ ਕਹਿਣਾ ਜੇਕਰ ਮੈਨੂੰ ਥੋੜ੍ਹਾ ਜਿਹਾ ਇਹ ਪਾਵਰ ਦਿੱਤੀ ਜਾਵੇ ਨਾ, ਤੇ ਜਿਹੜੇ ਮਸੰਦ ਸ਼੍ਰੋਮਣੀ ਕਮੇਟੀ ਦੇ ਵਿੱਚ ਬੈਠੇ ਆ, ਤਾਂ ਮੈਂ ਗਿਣ ਗਿਣ ਕੇ ਬਦਲੇ ਲੈ ਲਾਂ ਤੇ ਉਹਨਾਂ ਨੂੰ ਸਾਰਿਆਂ ਨੂੰ ਸਸਪੈਂਡ ਕਰਕੇ ਬਾਹਰ ਦਾ ਰਸਤਾ ਦਿਖਾ ਦਾਂ ਇਹਨਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਈ ਮੁੱਦੇ ਨੇ ਜਿਹੜੇ ਉਹਨਾਂ ਤੇ ਆਪਾਂ ਵਿਚਾਰ ਚਰਚਾ ਕਰਦੇ ਹਾਂ। ਭਾਈ ਅੰਮ੍ਰਿਤਪਾਲ ਸਿੰਘ ਦੇ ਰਿਹਾਈ ਦਾ ਮੁੱਦਾ ਗਾ, ਭਾਈ ਸਰਬਜੀਤ ਸਿੰਘ ਦੇ ਨਾਲ ਜੁੜਿਆ ਇੱਕ ਵੱਡਾ ਮੁੱਦਾ ਗਾ, ਤੇ ਦੂਸਰੇ ਪਾ ਪਾਸੇ ਭਗਵੰਤ ਮਾਨ ਤੇ ਬਾਦਲ ਪਰਿਵਾਰ ਨਾਲ ਜੁੜਿਆ ਇੱਕ ਵੱਡਾ ਮੁੱਦਾ ਗਾ। ਪਹਿਲਾਂ ਆਪਾਂ ਗੱਲ ਕਰਦੇ ਹਾਂ ਭਗਵੰਤ ਮਾਨ ਦੀ, ਪੰਜਾਬ ਦੇ ਮੁੱਖ ਮੰਤਰੀ ਦੀ। ਉਹਨਾਂ ਨੇ ਇੱਕ ਵੱਡਾ ਬਿਆਨ ਦਿੱਤਾ, ਸਟੇਟਮੈਂਟ ਦਿੱਤੀ ਆ ਕਿ ਬਾਦਲਾਂ ਦਾ ਜਿਹੜਾ ਹੋਟਲ ਆ ਸੁੱਖ ਵਿਲਾਸ, ਕਹਿੰਦਾ ਮੈਂ ਉਹਨਾਂ ਦੇ ਕਾਗਜ਼ਾਤ ਜਿਹੜਾ ਸਾਰੇ ਕੱਢ ਲਿਆਂਦਾ ਕਿ ਜਲਦੀ ਜਿਹੜਾ ਗਾ ਉਹਨਾਂ 'ਤੇ ਜਿਹੜਾ ਸਰਕਾਰ ਦਾ ਕਬਜ਼ਾ ਹੋਣ ਜਾ ਰਿਹਾ ਗਾ। ਇਹ ਭਗਵੰਤ ਮਾਨ ਵੱਲੋਂ ਜਿਹੜਾ ਅੱਜ ਇੱਕ ਵੱਡਾ ਬਿਆਨ ਦਿੱਤਾ ਗਿਆ ਕਿ ਜਿਹੜਾ ਬਾਦਲਾਂ ਦਾ ਜਿਹੜਾ ਸੁੱਖ ਵਿਲਾਸ ਆ, ਹੋਟਲ ਆ ਜਿਹੜਾ, ਉਹਨੂੰ ਕਬਜ਼ੇ 'ਚ ਲੈਤਾ ਜਾਵੇਗਾ। ਇਹ ਤੁਹਾਨੂੰ ਹੁਣ ਮੈਂ ਇੱਥੇ ਗੱਲ ਦੱਸਣਾ ਚਾਹੁੰਦਾ ਗਾ, ਸਤਾਈ ਅਠਾਈ ਮਹੀਨੇ ਹੋ ਗਏ ਭਗਵੰਤ ਮਾਨ ਦੀ ਸਰਕਾਰ ਨੂੰ, ਤੇ ਮੈਂ ਸਾਲ ਦੋ ਸਾਲ ਦਾ ਤਾਂ ਇਹੀ ਸੁਣੀ ਜਾਂਦਾ ਕਿ ਮੈਂ ਬਾਦਲਾਂ ਦਾ ਐਂ ਕਰ ਦੂੰ, ਮੈਂ ਬਾਦਲਾਂ ਦਾ ਉਹ ਕਰ ਦੂੰ, ਮੈਂ ਬਾਦਲਾਂ ਦਾ ਵਾਹ ਕਰ ਦੂੰ। ਬਾਦਲਾਂ ਦਾ ਕੱਖ ਨਹੀਂ ਕਰ ਸਕਿਆ। ਦੱਸੋ ਜੇ ਕੀਤਾ ਤਾਂ। ਮਜੀਠੀਆ ਕਹਿੰਦਾ ਸਰੇਆਮ ਬੰਗਾ ਰਿਹਾ ਗਾ, ਕਹਿੰਦਾ ਤੁਹਾਡੇ 'ਚ ਹਿੰਮਤ ਹੈ ਤਾਂ ਕਰਕੇ ਦਿਖਾਵੇ ਕਹਿੰਦਾ ਸਰਕਾਰ। ਹੁਣ ਤੁਸੀਂ ਇੱਕ ਆਮ ਇਹਨੂੰ ਨਾ ਥੋੜ੍ਹਾ ਜਿਹਾ ਨੈਗੇਟਿਵ ਨਾ ਲਓ, ਆਪਣੇ ਦਿਮਾਗ ਨਾਲ ਸੋਚੋ। ਕੀ ਸੋਚਣਾਗਾ ਕਿ ਤੁਹਾਨੂੰ ਲੱਗਦਾਗਾ ਕਿਸੇ ਦੇ ਘਰ ਉੱਤੇ ਜਾਂ ਕਿਸੇ ਦੀ ਪ੍ਰਾਪਰਟੀ ਉੱਤੇ ਸਰਕਾਰ ਕਬਜ਼ਾ ਕਰ ਸਕਦੀ ਆ, ਪਰ ਆਮ ਬੰਦੇ ਉੱਤੇ ਹੋ ਸਕਦਾਗਾ, ਆਮ ਪਬਲਿਕ ਤੇ ਜਿਹੜਾ ਸਾਰਾ ਕੁਛ ਇਹ ਹੋ ਸਕਦਾਗਾ, ਪਰ ਜਿਹੜਾ ਪੰਜ ਵਾਰੀ ਮੁੱਖ ਮੰਤਰੀ ਪੰਜਾਬ ਦਾ ਰਿਹਾ ਹੋਵੇ ਪ੍ਰਕਾਸ਼ ਬਾਦਲ, ਤੇ ਉਹ ਜਿਹੜਾ ਪੰਜਾਬ ਦਾ ਐਡਾ ਵੱਡਾ ਜਿਹੜਾ ਇੱਕ ਪਾਰਟੀ ਰਹੀ ਹੋਵੇ ਤੇ ਉਹਨਾਂ ਦੀ ਸਰਬਾਰੇ ਦਰਬਾਰੇ ਜਿਹੜੀ ਸਾਰੀ ਪਹੁੰਚ ਆ ਚੜ੍ਹਤਾ, ਤੇ ਭਗਵੰਤ ਮਾਨ ਉਹਨਾਂ ਤੇ ਕਬਜ਼ਾ ਕਰ ਸਕਦਾ ਗਾ?
ਕਬਜ਼ਾ ਭਗਵੰਤ ਮਾਨ ਸਿਰਫ ਇਹ ਵੋਟਾਂ ਦੇ ਰਾਜਨੀਤਿਕ ਜਿਹੜੇ ਬਿਆਨ ਨੇ ਇਹ ਠੀਕ ਨੇ ਕਿ ਵੋਟਾਂ ਨੂੰ ਭਰਮਾਉਣ ਵਾਸਤੇ ਜਿਹੜੇ ਇਹੋ ਜਿਹੇ ਬਿਆਨ ਦਿੱਤੇ ਜਾਂਦੇ ਨੇ, ਸਾਰੇ ਪਾਰਟੀਆਂ ਵੱਲੋਂ ਦਿੱਤੇ ਜਾਂਦੇ ਨੇ, ਇਕੱਲੇ ਭਗਵੰਤ ਮਾਨ ਵੱਲੋਂ ਨਹੀਂ, ਇਹ ਸਾਰੀਆਂ ਪਾਰਟੀਆਂ ਇਸ ਤਰ੍ਹਾਂ ਹੀ ਕਰਦੀਆਂ ਨੇ। ਇਹ ਦੱਸੋ ਕਿ ਕਿਹੜੀ ਇਹੋ ਜਿਹੀ ਜਾਦੂ ਦੀ ਛਟੀ ਆ ਕਿ ਭਗਵੰਤ ਮਾਨ ਉਹ 'ਤੇ ਕਬਜ਼ਾ ਕਰ ਲੂਗਾ? ਤੇ ਅਗਲੇ ਕੋਲੇ ਹਾਈ ਕੋਰਟ ਆ, ਸੁਪਰੀਮ ਕੋਰਟ ਆ, ਹੋਰ ਬੜੇ ਦਾਅ ਪੇਚ ਨੇ, ਸਟੇ ਹੋ ਜਾਂਦੀ ਆ ਤਾਂ ਉਹ ਸਾਰਾ ਦਾ ਸਾਰਾ ਉੱਥੇ ਦਾ ਉੱਥੇ ਸਰਕਾਰ ਦਾ ਸਾਰਾ ਕੁਝ ਰਹਿ ਜੂਗਾ, ਇੰਨੇ ਸਰਕਾਰ ਬਦਲ ਜੂਗੀ, ਫਿਰ ਕਿਹਨੇ ਪੁੱਛਣਾਗਾ? ਕਹਿਣ ਦਾ ਭਾਵ ਕਿ ਜਿਹੜਾ ਕੁਛ ਇਹਨਾਂ ਨੇ ਬਣਾ ਲਿਆ, ਬਾਦਲ ਕੇ ਨੇ ਬਣਾ ਲਿਆ, ਚਾਹੇ ਕਿਸੇ ਨੇ ਹੋਰ ਬਣਾ ਲਿਆ, ਕਾਂਗਰਸੀ ਨੇ ਬਣਾ ਲਿਆ, ਉਹ ਨਾ ਸਰਕਾਰ ਇਹ ਖੋਵੇ ਨਾ ਸਰਕਾਰ ਕੋਈ ਹੋਰ ਖੋਹ ਸਕੇ। ਠੀਕ ਆ, ਗਰੀਬਾਂ ਨੂੰ ਤੰਗ ਕਰ ਸਕਦੀ ਆ, ਆਮ ਪਬਲਿਕ ਨੂੰ ਜਿਹੜਾ ਉਹਨਾਂ ਤੋਂ ਖੋਹ ਸਕਦੀ ਆ। ਤੇ ਇਹ ਜਿਹੜਾ ਗਾ ਇਹ ਇੱਕ ਹਵਾ ਹਵਾ ਦੇ ਵਿੱਚ ਜਿਹੜੇ ਭਗਵੰਤ ਮਾਨ ਤੀਰ ਮਾਰ ਰਿਹਾ, ਹੋਰ ਕੁਝ ਨਹੀਂ। ਦੂਜੀ ਗੱਲ ਆਪਾਂ ਕਰਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਦੀ। ਤੁਹਾਨੂੰ ਮੈਂ ਪਹਿਲਾਂ ਵੀ ਦਾਅਵੇ ਨਾਲ ਕਹਿ ਕੇ ਹਟਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਸਰਕਾਰ ਹੁਣ ਚਾਹੇ ਜਿੰਨਾ ਮਰਜ਼ੀ ਜ਼ੋਰ ਲਾ ਲੇ, ਜੇਕਰ ਸਰਬਜੀਤ ਸਿੰਘ ਖਾਲਸੇ ਦਾ ਜਿਹੜੀ ਗੱਲਬਾਤ ਅਮਿਤ ਸ਼ਾਹ ਦੇ ਨਾਲ ਹੋ ਚੁੱਕੀ ਆ, ਜਿਹੜਾ ਮਿਲਣ ਦਾ ਟਾਈਮ ਦੇ ਦਿੱਤਾ ਕੱਲ੍ਹ ਦਾ, ਤੇ ਹੋ ਸਕਦਾ ਕਿ ਉਹਦੇ ਵਿੱਚ ਵੱਡੇ ਖੁਲਾਸੇ ਹੋਣਗੇ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨਾਲ ਜਿਹੜਾ ਐਨ ਐਸ ਏ ਜਿਹੜੀ ਸਰਕਾਰ ਸੈਂਟਰ ਸਰਕਾਰ ਤੋੜ ਕੇ ਪਰੇ ਮਾਰੂਗੀ। ਤੇ ਤੁਸੀਂ ਦੇਖਿਓ ਕਿ ਅੰਮ੍ਰਿਤਪਾਲ ਪੰਜਾਬ ਦੇ ਵਿੱਚ ਆਵੇਗਾ, ਜੇਲ੍ਹ ਤੋਂ ਬਾਹਰ ਆਵੇਗਾ। ਤੁਸੀਂ ਅੱਜ ਦੀ ਗੱਲ ਜਿਹੜੀ ਮੇਰੀ ਨੋਟ ਕਰ ਲਿਓ। ਹਵਾ 'ਚ ਤੀਰ ਨਹੀਂ ਮੈਂ ਮਾਰਦਾ ਹੁੰਦਾ ਤੇ ਨਾ ਹੀ ਕਿਤੇ ਵਾਧੂ ਘਾਟੂ ਗੱਲ ਕਰਾਂ, ਲੌਜਿਕ ਗੱਲ ਕਰਦਾਗਾ, ਜਿੰਨੇ ਕੁ ਮੇਰਾ ਆਪਣੀ ਬੁੱਧੀ ਅਨੁਸਾਰ ਗੱਲ ਕਰਦਾਗਾ, ਨਾ ਕਿ ਕਿਸੇ ਦੇ ਕਹੇ ਕਹਾਏ ਤੋਂ ਗੱਲ ਕਰਦਾਗਾ। ਜਿੰਨਾ ਕਿ ਮੇਰਾ ਆਪਣਾ ਦਿਮਾਗ ਆ, ਜਿਸ ਤਰ੍ਹਾਂ ਮੈਨੂੰ ਜਿਹੜਾ ਪੱਤਰਕਾਰੀ ਲਾਈਨ 'ਚ ਅੱਜ ਕਰੀਬ ਵੀਹ ਸਾਲ ਦਾ ਜਿਹੜਾ ਮੇਰਾ ਤਜਰਬਾ ਗਾ, ਇਹਨਾਂ ਤੋਂ ਜਿਹੜਾ ਮੈਨੂੰ ਇਹ ਜਿਹੜਾ ਹੈਗਾ ਗਾ ਕੁਦਰਤ ਵੱਲੋਂ ਇੱਕ ਜਿਹੜਾ ਬੰਦੇ ਨੂੰ ਹਰੇਕ ਬੰਦੇ ਦਾ ਅੱਡੋ ਅੱਡ ਤਜਰਬਾ ਹੁੰਦਾ ਗਾ। ਤੇ ਜਿਹੜਾ ਗਾ ਸਾਡੇ ਹਰੇਕ ਦੇ ਜਿਹੜੇ ਪੱਤਰਕਾਰ ਦੇ ਹੁੰਦੇ ਆ, ਚਾਹੇ ਹਰੇਕ ਦੇ ਹੁੰਦੇ ਆ, ਅਲੱਗ-ਅਲੱਗ ਸੂਤਰ ਵੀ ਹੁੰਦੇ ਨੇ। ਤੇ ਕਹਿਣ ਦਾ ਭਾਵ ਕਿ ਜਿਹੜਾ ਇਹ ਰਿਹਾਈ ਹੁਣ ਅੰਮ੍ਰਿਤਪਾਲ ਦੀ ਜਿਹੜੀ ਹੋਣ ਜਾ ਰਹੀ ਆ, ਜਲਦੀ ਹੋਵੇਗੀ। ਤੇ ਪਛਤਾਉਣਾ ਪਊਗਾ ਕਿਹਨੂੰ? ਆਮ ਆਦਮੀ ਪਾਰਟੀ ਨੂੰ, ਸਰਕਾਰ ਨੂੰ, ਕਿਉਂਕਿ ਸਰਕਾਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਆ। ਹੁਣ ਤੁਸੀਂ ਦੇਖਿਓ ਫਿਰ ਇਹ ਹੱਥ ਕੰਡੇ ਫਿਰ ਅਪਣਾਉਣਗੇ, ਉਲਟੇ ਸਿੱਧੇ ਬਿਆਨ ਦੇਣਗੇ, ਫਿਰ ਇਹ ਹਾਈ ਕੋਰਟ ਜਾਣਗੇ, ਸੁਪਰੀਮ ਕੋਰਟ ਜਾਣਗੇ, ਕਰਨਗੇ ਵੀ ਬਹੁਤ ਕੁਛ, ਹੱਥ ਪੈਰ ਮਾਰਨਗੇ। ਕਹਿਣ ਦਾ ਭਾਵ ਕਿਉਂਕਿ ਦੂਜੀ ਧਿਰ ਨੂੰ ਖੁਸ਼ ਕਰਨਾ ਹੁੰਦਾ ਗਾ।
ਤੀਜਾ ਮੁੱਦਾ ਕੀ ਆ? ਅੱਜ ਭਾਈ ਸਰਬਜੀਤ ਸਿੰਘ ਖਾਲਸਾ ਐਮਪੀ ਜਿਹੜੇ ਜਿਹੜੇ ਫਰੀਦਕੋਟ ਤੋਂ ਆ, ਉਹਨਾਂ ਨੇ ਇੱਕ ਵੱਡਾ ਐਲਾਨ ਕਰ ਦਿੱਤਾ। ਐਲਾਨ ਕੀ ਕੀਤਾ ਉਹਨਾਂ ਨੇ? ਇੱਕ ਨਵੀਂ ਪਾਰਟੀ ਬਣਾਉਣ ਨੂੰ, ਨਾਮ ਵੀ ਜਿਹੜਾ ਹੈਗਾ ਸ਼ਾਇਦ ਅਕਾਲੀ ਦਲ ਦੇ ਨਾਮ ਨਾਲ ਹੀ ਜਿਹੜਾ ਜੁੜੂਗਾ। ਉਹ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜਸਬੀਰ ਸਿੰਘ ਰੋਡੇ, ਸਰਬਜੀਤ ਸਿੰਘ ਖਾਲਸਾ ਅਤੇ ਹੋਰ ਜਿਹੜੀਆਂ ਧਿਰਾਂ ਨੇ, ਸਿੱਖ ਜਿਹੜੀਆਂ ਜਥੇਬੰਦੀਆਂ ਨੇ ਵੱਖ-ਵੱਖ, ਇੱਕ ਪਲੇਟਫਾਰਮ ਤੇ ਜਿਹੜੀਆਂ ਜਲਦੀ ਇਕੱਠੀਆਂ ਹੋ ਰਹੀਆਂ ਨੇ। ਚਲੋ ਆਪਾਂ ਕਹਿੰਦੇ ਹਾਂ ਸ਼ੁਕਰ ਆ ਪ੍ਰਮਾਤਮਾ ਦਾ, ਜੇਕਰ ਕੋਈ ਸਿੱਖ ਪੰਥ ਇੱਕ ਥਾਂ ਇਕੱਠੇ ਹੁੰਦਾਗਾ, ਦਿਲਾਂ 'ਚੋਂ ਖੋਟ ਕੱਢ ਕੇ ਇਕੱਠੇ ਹੁੰਦਾਗਾ, ਆਪਣੀਆਂ ਜਿਹੜਾ ਜੇ ਕੋਈ ਗਲਤੀਆਂ ਮੰਨ ਕੇ ਵੀ ਇਕੱਠੇ ਹੋ ਜਾਵੇ, ਮੈਂ ਕਹਿੰਦਾ ਫਿਰ ਵੀ ਸਿੱਖ ਕੌਮ ਨੂੰ ਇਸ ਵਕਤ ਜਿਹੜੀ ਆ ਇਕੱਠੇ ਹੋਣ ਦੀ ਲੋੜ ਆ, ਨਾ ਕਿ ਦੁਸ਼ਮਣੀਆਂ ਕੱਢਣ ਦੀ ਲੋੜ ਆ, ਨਾ ਕਿ ਕਿਸੇ ਤੇ ਕਿੰਤੂ ਪਰੰਤੂ ਕਰਨ ਦੀ ਲੋੜ ਆ। ਠੀਕ ਆ, ਜਿਨ੍ਹਾਂ ਨੇ ਕੀਤਾ ਗਾ ਉਹ ਆਪਣਾ ਪਛਤਾਵਾ ਜ਼ਰੂਰ ਕਰਨ, ਸ੍ਰੀ ਅਕਾਲ ਤਖਤ ਅਕਾਲ ਤਖਤ ਸਾਹਿਬ ਤੇ ਜਾ ਕੇ ਸਿੱਧੇ ਰੂਪ ਵਿੱਚ ਕਹਿਣ ਕਿ ਮੈਥੋਂ ਆਹ ਆਹ ਗਲਤੀਆਂ ਹੋਈਆਂ ਨੇ, ਐ ਨਾ ਕਿ ਮੈਥੋਂ ਗਲਤੀਆਂ ਹੋਈਆਂ ਸੀ ਜਾਂ ਹੋਈਆਂ ਨੇ ਜਾਂ ਅਣਜਾਣੇ ਵਿੱਚ ਨਹੀਂ। ਜੇ ਸੁਖਬੀਰ ਬਾਦਲ ਨੇ ਗਲਤੀਆਂ ਹੋਈਆਂ ਨੇ, ਉਹਨਾਂ ਨੇ ਦੱਸਿਆ ਜਾਵੇ ਕਿ ਮੈਥੋਂ ਆਹ ਆਹ ਗਲਤੀਆਂ ਹੋਈਆਂ ਨੇ, ਮੈਂ ਇਹਨਾਂ ਇਹਨਾਂ ਗਲਤੀਆਂ ਦੀ ਮਾਫੀ ਮੰਗਦਾਗਾ, ਤੇ ਫੇਰ ਤਾਂ ਆਉਂਦਾ ਨਾ ਸਵਾਦ ਹੈ ਕਹਿਣ ਦਾ। ਫੇਰ ਤਾਂ ਸਿੱਖ ਕੌਮ ਅਕਾਲ ਤਖਤ ਦਾ ਜਿਹੜਾ ਹੁਕਮਨਾਮਾ ਜਿਹੜਾ ਆਊਗਾ ਜਾਂ ਜਥੇਦਾਰ ਜਿਹੜੇ ਸੇਵਾ ਲਾਉਣਗੇ, ਫੇਰ ਤਾਂ ਪੰਥ ਨੂੰ ਹੁੰਦੀ ਆ ਮਨਜ਼ੂਰ। ਜੇਕਰ ਇਹ ਗੱਲ ਕਹਿ ਦੇ ਕਿ ਅਣਜਾਣੇ ਵਿੱਚ ਗਲਤੀਆਂ ਹੋਈਆਂ ਨੇ ਜਾਂ ਅਣਜਾਣੇ ਨੂੰ ਕਿਹੜਾ ਜਵਾਕ ਆ ਤੂੰ, ਇਹ ਗੱਲ ਪਿਓ ਪੁੱਤਾਂ ਦਾ ਜਿਹੜਾ ਇਹ ਢਗਵਾਨ ਚੱਲਦਾ ਆ ਰਿਹਾ ਬਾਦਲਕਿਆਂ ਦਾ। ਇਹਨਾਂ ਨੂੰ ਜੇਕਰ ਇਹ ਆਪਣਾ ਸਿੱਖ ਕੌਮ ਦੇ ਵਿੱਚ ਜਿਉਣਾ ਚਾਹੁੰਦੇ ਨੇ, ਜਿਉਣ ਦਾ ਮਤਲਬ ਇਹ ਨਹੀਂ ਕਿ ਉਹਨਾਂ ਨੂੰ ਕੋਈ ਉੱਤੇ ਡਾਂਗ ਰੱਖੀ ਬੈਠਾ ਜਾਂ ਤਲਵਾਰ ਰੱਖੀ ਬੈਠਾ। ਜਿਉਣ ਦਾ ਮਤਲਬ ਇਹਨਾਂ ਦਾ ਇਹ ਆ, ਜੇ ਸਿੱਖ ਕੌਮ ਦੇ ਵਿੱਚ ਆਪਣੀ ਦੁਬਾਰੇ ਰਲ ਕੇ ਕਿਸੇ ਨਾਲ ਥਾਂ ਬਣਾਉਣਾ ਚਾਹੁੰਦੇ ਨੇ, ਪਿੰਡਾਂ ਸ਼ਹਿਰਾਂ ਦੇ ਵਿੱਚ ਲੋਕਾਂ ਦੇ ਇਕੱਠਾਂ ਵਿੱਚ ਵਿਚਰਨਾ ਚਾਹੁੰਦੇ ਨੇ, ਤੇ ਤਾਂ ਜਾ ਕੇ ਗੱਲ ਬਣਨੀ ਆ, ਨਹੀਂ ਤਾਂ ਬਹੁਤ ਜਿਹੜਾ ਇਸ ਵੇਲੇ ਤੇ ਵਕਤ ਆ ਜਿਹੜਾ ਹਾਲਾਤ ਨੇ ਜਿਹੜੇ ਅਕਾਲੀ ਦਲ ਦੇ ਬਹੁਤ ਮਾੜੇ ਨੇ। ਤੇ ਅਗਲੀ ਗੱਲ ਮੈਂ ਤੇ ਜਿਹੜੀ ਗੱਲ ਮੈਂ ਕਰਨ ਲੱਗਿਆ ਸੀ, ਜਿਹੜੇ ਲਾਸਟ ਗੱਲ ਕਰਦਾਗਾ ਤੁਹਾਡੇ ਇੱਕ ਦੋ ਮਿੰਟ ਲੈ ਕੇ, ਕਿ ਜਿਹੜਾ ਚਰਨਜੀਤ ਸਿੰਘ ਚੰਨੀ ਨੇ ਮੈਂ ਪਹਿਲਾਂ ਵੀ ਕਿਹਾ ਗਾ, ਜਿਹੜੀ ਕਿ ਸਾਰੀ ਧਿਰਾਂ ਦੇ ਉੱਤੇ ਜਿਹੜੀ ਇੱਕ ਪੂਛ ਦੇ ਉੱਤੇ ਜਿਹੜਾ ਪੈਰ ਰੱਖ ਦਿੱਤਾ, ਸਾਰੇ ਤੜਫ ਰਹੇ ਨੇ।
ਉਹ ਕੀ ਰੱਖਿਆ ਗਾ, ਤੁਹਾਨੂੰ ਸਾਰਿਆਂ ਨੂੰ ਪਤਾ ਗਾ ਕਿ ਜਿਹੜਾ ਲੋਕ ਸਭਾ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਂ ਲੈ ਦਿੱਤਾ, ਸਿਰਫ ਇੰਨੀ ਗੱਲ ਤੋਂ ਅੱਗ ਲੱਗ ਚੁੱਕੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਂ ਕਿਉਂ ਲੈ ਦਿੱਤਾ। ਤੁਹਾਨੂੰ ਮੈਂ ਦੱਸਿਆ ਗਾ ਕਿ ਬਿੱਟੂ ਦੇ ਤਾਂ ਲੱਗਣੀ ਲੱਗਣੀ ਆ, ਉਹਨੇ ਤਾਂ ਸਿੱਖਾਂ ਨੂੰ ਕਦੇ ਚੰਗਾ ਕਹਿਣਾ ਹੀ ਨਹੀਂ। ਕਿਉਂ? ਜਦੋਂ ਦਾਦੇ ਦਾ ਖੂਨ ਆ, ਫਿਰ ਬਲੱਡ ਤਾਂ ਫਿਰ ਉਹੀ ਆ ਨਾ, ਉਹ ਬਲੱਡ ਤਾਂ ਕਿੱਧਰ ਜਾਂਦਾ ਨਹੀਂ। ਸਿੱਖ ਸੌ ਚੰਗੇ ਕੰਮ ਕਰ ਲਏ, ਪਰ ਉਹਦਾ ਜਿਹੜਾ ਗਾ ਕਿਰਦਾਰ ਆ ਉਹਦਾ, ਉਹ ਆਪ ਨੂੰ ਸਾਰਿਆਂ ਨੂੰ ਪਤਾ ਗਾ ਕਿ ਸਿੱਖ ਵਿਰੋਧੀ ਜਿਹੜਾ ਉਹ ਚਿਹਰਾ ਗਾ ਰਵਨੀਤ ਬਿੱਟੂ। ਤੇ ਚਰਨਜੀਤ ਸਿੰਘ ਚੰਨੀ ਦਾ ਜਿਹੜਾ ਹੈਗਾ ਉਹ ਧੰਨਵਾਦ ਸਿੱਖ ਕੌਮ ਕਰ ਰਹੀ ਆ। ਤੇ ਪਹਿਲਾਂ ਮੈਂ ਤੁਹਾਨੂੰ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਦੀ ਇੱਕ ਵੀਡੀਓ ਆ, ਜਿਹਦੇ ਵਿੱਚ ਭਾਈ ਚਰਨਜੀਤ ਸਿੰਘ ਚੰਨੀ, ਮੈਂ ਭਾਈ ਸ਼ਬਦ ਇਸ ਕਰਕੇ ਲਾਇਆ, ਹੁਣ ਕਈ ਕਹਿ ਦੇਣਗੇ ਜੀ ਭਾਈ ਪਤਾ ਨਹੀਂ ਅਣਜਾਣੇ ਚੋਂ ਕਹਿੰਦਾ, ਨਹੀਂ ਅਣਜਾਣੇ ਚੋਂ ਨਹੀਂ ਕਿਹਾ, ਇਹ ਸਤਿਕਾਰ ਆ। ਭਾਈ ਸ਼ਬਦ ਵੀ ਲਾਉਣਾ ਬਹੁਤ ਵੱਡਾ ਜਿਹੜਾ ਹੈਗਾ ਉਹਨਾਂ ਲਈ ਲਾਇਆ ਜਾਂਦਾ ਜਿਹੜੇ ਬੰਦੇ, ਮੈਂ ਤੁਹਾਨੂੰ ਪਹਿਲਾਂ ਦੱਸਿਆ ਗਾ ਕਿ ਸਿੱਖ ਕੌਮ ਦੇ ਨਾਲ ਜਿਹੜਾ ਬੰਦਾ ਗੱਦਾਰੀ ਕਰੂ ਉਹਨੂੰ ਉਸ ਲਫ਼ਜ਼ਾਂ ਦੇ ਨਾਲ ਉਹਨੂੰ ਵਰਤਿਆ ਜਾਊਗਾ। ਜੇ ਕੋਈ ਸਿੱਖ ਕੌਮ ਦੇ ਲਈ ਚੰਗਾ ਕਰੂ ਤਾਂ ਉਹਨੂੰ ਉਸ ਦਾ ਸ- ਜਿਹੜਾ ਸਤਿਕਾਰ ਦਿੱਤਾ ਜਾਊਗਾ। ਪਾਰਟੀ ਜੋ ਮਰਜ਼ੀ ਹੋਵੇ, ਸਾਡਾ ਕਿਸੇ ਪਾਰਟੀ ਨਾਲ ਕੋਈ ਦੁਸ਼ਮਣੀ ਨਹੀਂ, ਵੈਰ ਨਹੀਂ, ਕੋਈ ਵਿਰੋਧ ਨਹੀਂ। ਸਾਡਾ ਬੰਦਿਆਂ ਦੀ ਨਾਲ ਸੋਚ ਆ, ਜਿਨ੍ਹਾਂ ਬੰਦਿਆਂ ਦੀ ਸੋਚ ਆ ਸਿੱਖਾਂ ਪ੍ਰਤੀ ਜਿਹੜੀ, ਜਿਨ੍ਹਾਂ ਦੇ ਅੰਦਰ ਜ਼ਹਿਰ ਭਰਿਆ ਹੋਇਆ, ਉਹਨਾਂ ਪ੍ਰਤੀ ਸਾਡੀ ਜਿਹੜੀ ਇਹ ਆ।
ਲੋਕਾਂ ਨੇ ਉਹਨੂੰ ਪ੍ਰਵਾਨ ਕੀਤਾ ਇਹ ਸਰਕਾਰ। ਨਹੀਂ, ਅਸੀਂ ਲੜਾਈ ਲੜ ਰਹੇ ਹਾਂ, ਇਹਦੇ 'ਚ ਮਤਲਬ ਅਸੀਂ ਇਕੱਲੇ ਅੰਮ੍ਰਿਤਪਾਲ ਦੀ ਲੜਾਈ ਇਹ ਨਹੀਂ ਲੜ ਰਹੇ, ਅਸੀਂ ਸਾਰੀ ਕੌਮ ਦੀ ਜੋ ਸਾਡੇ ਨਾਲ ਧੱਕੇ ਬੇਇਨਸਾਫ ਹੈਗੇ ਉਹਨਾਂ ਦੇ। ਇਕੱਲੇ ਅੰਮ੍ਰਿਤਪਾਲ ਨੂੰ ਛੁਡਾਉਣ ਦੀ ਕੋਈ ਮਸਲਾ ਨਹੀਂ ਗਾ ਵੱਡਾ। ਇਹ ਜੋ ਸਾਡੇ ਕੌਮ ਨਾਲ ਜੋ ਕੁਝ ਵਾਪਰ ਰਿਹਾ ਵਾ ਜਾਂ ਆਉਣ ਵਾਲਾ ਸਮਾਂ ਸਾਡੇ ਲਈ ਬੜਾ ਭਿਆਨਕ ਆ, ਜੋ ਪੈਂਤੀ ਪੈਂਤੀ ਸਾਲ ਤੋਂ ਜੇਲ੍ਹਾਂ 'ਚ ਬੈਠੇ ਸਾਡੇ ਸਿੰਘ ਆ, ਉਹਨਾਂ ਦੀ ਜੋ ਹੁਣ ਦੇਖੋ ਬਰਗਾੜੀ ਕਾਂਡ ਦੇ ਮਾਮਲੇ 'ਚ ਉਹ ਜਿਹੜੇ ਕੇਸ ਇੱਥੋਂ ਬਾਹਰ ਟਰਾਂਸਫਰ ਕੀਤੇ ਜਾਂਦੇ ਤੇ ਉਹਨਾਂ ਤੇ ਮਿੱਟੀ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹੋ ਜਿਹੇ ਮਸਲੇ ਸਾਡੀ ਕੌਮ ਦੇ ਸਾਹਮਣੇ ਬਹੁਤ ਵੱਡੇ ਵੱਡੇ ਮਸਲੇ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਉਹ ਰਿਹਾਈ ਉਹਨਾਂ ਦੀ ਇਸ ਕਰਕੇ ਜ਼ਰੂਰ ਕੌਮ ਮੰਗਦੀ ਹੈ। ਕੌਮ ਨੇ ਐਡਾ ਵੱਡਾ ਫਤਵਾ ਦਿੱਤਾ ਉਹਨਾਂ ਦੇ ਹੱਕ 'ਚ। ਕੌਮ ਚਾਹੁੰਦੀ ਹੈ ਕਿ ਉਹ ਆਉਣ ਤੇ ਉਹ ਆ ਕੇ ਜਿਹੜੀ ਸਾਡੀ ਨੌਜਵਾਨੀ, ਪਤਾ ਨਹੀਂ ਕਿੰਨੇ ਨੌਜਵਾਨ ਸਾਡੇ ਰੋਜ਼ ਨਸ਼ਿਆਂ ਦੀ ਭੇਟ ਚੜ੍ਹ ਰਹੇ, ਕੀ ਕੀ ਹਾਲਾਤ ਬਣੇ ਪਏ ਪੰਜਾਬ ਦੇ, ਫਿਰੌਤੀਆਂ ਦੇ ਲੋਕਾਂ ਨੂੰ ਜਿਹੜੇ ਵਪਾਰੀ ਕਾਰੋਬਾਰੀ ਉਹਨਾਂ ਨੂੰ ਕਿੰਨੇ ਫਿਰੌਤੀਆਂ ਦੇ ਫੋਨ ਆ ਰਹੇ ਆ, ਕੀ ਕੀ ਕਿੱਦਾਂ ਲੋਕ ਇੱਥੇ ਆਪਣਾ ਜੀਵਨ ਬਸਰ ਕਰ ਰਹੇ ਆ। ਉਹ ਸਰਕਾਰ ਨੂੰ ਉਹਨਾਂ ਵੱਲ ਧਿਆਨ ਦੇ ਦੇਣ ਦੀ ਲੋੜ ਆ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਇਹੋ ਜਿਹੇ ਕਿ ਕਿਸੇ ਜੋ ਕੋਈ ਬੰਦਾ ਪੰਜਾਬ ਦੀ ਗੱਲ ਕਰਦਾ, ਕੋਈ ਹੱਕ ਦੀ ਗੱਲ ਕਰਦਾ, ਉਹਨੂੰ ਵੱਖਵਾਦੀ ਐਲਾਨ ਕੇ ਉਹਨੂੰ ਜੇਲ੍ਹਾਂ ਤੋਂ ਸੁੱਟਣ ਵਾਲਾ ਕੰਮ ਜਿਹੜਾ ਜਾਂ ਉਹਨੂੰ ਕਿ ਸਦਾ ਲਈ ਜੇਲ੍ਹਾਂ 'ਚ ਬੰਦ ਰੱਖਣ ਦਾ ਜਿਹੜਾ ਇਹ ਤਹੱਈਆ ਕਰਕੇ ਬੈਠੇ ਆ, ਮੇਰਾ ਖਿਆਲ ਇਹ ਗਲਤ ਚੀਜ਼ ਹੈ। ਇਹ ਉਹ ਤੋਂ ਇਹਨਾਂ ਨੂੰ ਸੋਚਣਾ ਚਾਹੀਦਾ।
ਜਿਹੜਾ ਬਾਗੀ ਧੜਾ ਅਕਾਲੀ ਦਲ ਦਾ, ਉਹਦੇ ਨਾਲ ਤੁਹਾਡਾ ਕੋਈ ਸੰਪਰਕ ਹੋਇਆ?
ਹਾਂਜੀ।
ਜਿਹੜਾ ਨਵੀਂ ਪਾਰਟੀ ਦਾ ਗਠਨ ਕਰਨਾ, ਜਿਹੜਾ ਅਕਾਲੀ ਦਲ ਦਾ ਬਾਗੀ ਧੜਾ ਹੈ, ਉਹਦੇ ਨਾਲ ਕੋਈ ਸੰਪਰਕ?
ਨਹੀਂ, ਅਜੇ ਫਿਲਹਾਲ ਅਸੀਂ ਕੋਈ ਨ- ਨਵੇਂ ਅਕਾਲੀ ਦਲ ਦੀ ਅਜੇ ਕੋਈ ਸਮਾਂ ਆਉਣ ਤੇ ਜੇ ਲੋੜ ਸੰਗਤਾਂ ਲੋੜ ਸਮਝਣਗੀਆਂ ਨਵਾਂ ਅਕਾਲੀ ਦਲ ਕੋਈ ਸਿਰਜਣ ਦੀ।
ਇਹ ਸਨ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਸਰਦਾਰ ਤਰਸੇਮ ਸਿੰਘ। ਤੁਹਾਨੂੰ ਜਿਹੜੀ ਮੈਂ ਗੱਲ ਕਹਿਣਾ ਗਾ ਕਿ ਸਰਕਾਰਾਂ ਨੂੰ ਉਹਨਾਂ ਤੇ ਸੋਚਣਾ ਚਾਹੀਦਾ ਜਿਹੜਾ ਪੰਜਾਬ ਦੇ ਵਿੱਚ ਇਸ ਵੇਲੇ ਜਿਹੜਾ ਮਾਹੌਲ ਕ੍ਰੀਏਟ ਹੋ ਰਿਹਾ ਗਾ, ਲੁੱਟਾਂ ਖੋਹਾਂ ਹੋ ਰਹੀਆਂ, ਡਕੈਤੀਆਂ ਹੋ ਰਹੀਆਂ, ਦਿਨ ਦਿਹਾੜੇ ਗੋਲੀਆਂ ਦੇ ਜਿਹੜੀਆਂ ਵਾਰਦਾਤਾਂ ਹੋ ਰਹੀਆਂ, ਕਦੇ ਕਾਲਜਾਂ 'ਚ ਚੱਲ ਰਹੀਆਂ, ਕਦੇ ਭਾਈ ਨੂੰ ਭਾਈ ਮਾਰ ਰਿਹਾ। ਪੰਜਾਬ ਦੇ ਵਿੱਚ ਜਿਹੜਾ ਐਡਾ ਵੱਡਾ ਇੱਕ ਜਿਹੜਾ ਕ੍ਰਾਈਮ ਦੀ ਦੁਨੀਆ ਵਿੱਚ ਜਿਹੜਾ ਕਹਿ ਲਈਏ ਕਿ ਪੰਜਾਬ ਦਾ ਹੁਣ ਪਹਿਲੇ ਨੰਬਰ 'ਤੇ ਸ਼ਾਇਦ ਨਾਮ ਆਉਣ ਲੱਗ ਜਾਵੇ। ਇੰਨੇ ਕ੍ਰਾਈਮ ਵੱਧ ਗਏ ਇਸ ਪੰਜਾਬ ਦੀ ਧਰਤੀ ਉੱਤੇ, ਜਿਹੜੇ ਗੁਰੂਆਂ ਦੀ ਧਰਤੀ ਆ, ਇੱਥੇ ਸਾਡੇ ਜਿਹੜੇ ਗੁਰੂਆਂ ਨੇ, ਸਾਡੇ ਸਿੱਖਾਂ ਨੇ, ਸ਼ਹੀਦਾਂ ਨੇ ਖੂਨ ਡੋਲ੍ਹ ਕੇ ਇਹਨੂੰ ਧਰਤੀ ਨੂੰ ਸਿੰਜਿਆ ਗਾ। ਇਹ ਚੱਪਾ ਚੱਪਾ ਧਰਤੀ ਦਾ ਸਾਡਾ ਉਹਨਾਂ ਸ਼ਹੀਦਾਂ ਦੇ ਜਿਹੜਾ ਡੁੱਲੇ ਖੂਨ ਨਾਲ ਭਰਿਆ ਪਿਆ ਗਾ। ਇੱਥੇ ਜਿਹੜਾ ਕੁਝ ਹੋ ਰਿਹਾ ਗਾ ਅੱਜ, ਅੱਜ ਜਿਹੜਾ ਸਾਡੇ ਪੰਜਾਬ ਦੇ ਹਾਲਾਤ ਬਣੇ ਹੋਏ ਨੇ, ਇਹ ਹਾਲਾਤ ਕਦੇ ਪਹਿਲਾਂ ਵੀ ਕਿਹਾ ਸੀ ਕਿ ਯੂਪੀ ਬਿਹਾਰ ਵਰਗੇ ਇਹ ਸੁਣਦੇ ਹੁੰਦੇ ਸੀ ਛੋਟੇ ਹੁੰਦੇ ਕਿ ਉਹ ਹਾਲਾਤ ਨੇ ਅੱਜ ਜਿਹੜੇ ਪੰਜਾਬ ਦੇ ਨੇ, ਕਿ ਸਰਕਾਰ ਨੂੰ ਜਿਹੜੇ ਇਹਨਾਂ ਹਾਲਾਤਾਂ 'ਤੇ ਜਿਹੜੀ ਗੌਰ ਕਰਨੀ ਚਾਹੀਦੀ ਆ, ਨਾ ਕਿ ਮੈਂ ਫਲਾਨੇ ਦਾ ਐਂ ਕਰ ਦੂੰਗਾ, ਮੈਂ ਧਮਕੇ ਦਾ ਐਂ ਕਰ ਦੂੰਗਾ, ਮੈਂ ਐਨ ਐਸ ਲਾ ਦੂੰਗਾ, ਮੈਂ ਉਹਨੂੰ ਬਾਹਰ ਨਹੀਂ ਕੱਢਦਾ, ਮੈਂ ਫਲਾਨੇ ਦੇ ਹੋਟਲ ਛੁਡਾ ਲੂੰਗਾ। ਇਹ ਗੱਲਾਂ ਜਿਹੜੀਆਂ ਨੇ ਫਜ਼ੂਲ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ। ਕਿਸੇ ਦਾ ਨਾ ਹੋਟਲ ਛੁਡਾ ਸਕਦਾ, ਮੈਂ ਦਾਅਵੇ ਨਾਲ ਕਹਿਣਾ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਦੱਸ ਦਾਂਗਾ ਕਿ ਮੈਂ ਕੋਈ ਅਕਾਲੀਆਂ ਦਾ ਨੁਮਾਇੰਦਾ ਨਹੀਂ। ਤੁਹਾਨੂੰ ਤੁਸੀਂ ਮੇਰੀ ਵੀਡੀਓ ਰੋਜ਼ ਸੁਣਦੇ ਹੋ ਕਿ ਸ਼ਾਇਦ ਮੈਂ ਜਿੰਨਾ ਬਰਖਲਾਫ ਅਕਾਲੀਆਂ ਦੇ ਮੈਂ ਚੱਲਿਆ ਜਾਂ ਚੱਲ ਰਿਹਾ ਜਾਂ ਚੱਲੂੰਗਾ, ਅਤੇ ਉਹਨਾਂ ਸ਼ਾਇਦ ਕਿਸੇ ਨੇ ਨਹੀਂ, ਦਸਾਂ ਵੀਹਾਂ ਸਾਲਾਂ 'ਚ ਨਹੀਂ ਕਿਸੇ ਨੇ ਇੰਨਾ ਖਿਲਾਫ ਚੱਲਿਆ ਹੋਣਾ। ਖਿਲਾਫ ਚੱਲਣ ਦਾ ਮੇਰਾ ਮਤਲਬ ਇਹ ਨਹੀਂ ਕਿ ਮੇਰਾ ਉਹਨਾਂ ਦੇ ਨਾਲ ਕੋਈ ਵੈਰ ਵਿਰੋਧ ਆ। ਵੈਰ ਵਿਰੋਧ ਇਹੀ ਆ ਕਿ ਜਿਹੜੇ ਉਹਨਾਂ ਨੇ ਪਾਪ ਕੀਤੇ ਨੇ, ਬਰਗਾੜੀ ਦਾ ਜਿਹੜਾ ਬੇਅਦਬੀ ਦਾ ਇਨਸਾਫ ਜਿਹੜਾ ਮਿਲਣਾ ਸੀ, ਜਾਂ ਜਿਹੜੇ ਬਾਦਲ ਨੇ ਜਿਹੜਾ ਇੱਥੋਂ ਪਾਪ ਕਰਕੇ ਤੁਰ ਗਿਆ, ਜਿਹੜਾ ਸਾਡਾ ਵਿਰੋਧ ਉਹਨਾਂ ਦੇ ਨਾਲ ਆ। ਕਿ ਜੇਕਰ ਕੋਈ ਕਹੇ ਜੀ ਅਸੀਂ ਬਾਦਲ ਦੇ ਪਰਿਵਾਰ 'ਤੇ ਉਹਦੇ ਘਰ 'ਤੇ ਆਹ ਉਹ ਕਰ ਲਾਂਗੇ, ਘਰ ਅਸੀਂ ਉਹ ਕਰ ਲਾਂਗੇ, ਇਹ ਐਵੇਂ ਫਾਲਤੂ ਫਜ਼ੂਲ ਗੱਲਾਂ ਨੇ, ਕੁਝ ਨਹੀਂ ਹੋਣ ਵਾਲਾ। ਅਤੇ ਕਹਿਣ ਦਾ ਭਾਵ ਕਿ ਉਨੀ ਗੱਲ ਕਰੋ ਜਿਨ੍ਹਾਂ ਦੇ ਗੱਲ ਦੇ ਵਿੱਚ ਤੰਤ ਹੋਵੇ। ਐਵੇਂ ਫੜਾਂ ਮਾਰਨੀਆਂ, ਐਵੇਂ ਲੋਕਾਂ ਨੂੰ ਵੋਟਾਂ ਦੇ ਖਾਤਰ ਭਰਮਾਉਣਾ ਬਹੁਤ ਜਿਹੜਾ ਇਹ ਇੱਕ ਮੰਦਭਾਗਾ ਗਾ ਜਿਹੜਾ ਕਿ ਕੁਝ ਤੁਹਾਡੇ ਕੋਲੇ ਆ, ਤੁਹਾਡੇ ਕੋਲੇ ਆ, ਸਰਕਾਰ ਵੀ ਤੁਹਾਡੇ ਕੋਲੇ ਆ, ਪੰਜਾਬ ਵੀ, ਤੁਸੀਂ ਪੰਜਾਬ ਵਿੱਚ ਬੈਠੇ ਹੋ ਅਤੇ ਮੈਂ ਵੀ ਇੱਥੇ ਬੈਠਾਂਗਾ।
ਤੇ ਤੁਸੀਂ ਮੈਨੂੰ ਫਿਰ ਸਵਾਲ ਦੱਸ ਦਿਓ, ਫਿਰ ਕਰ ਦਿਓ। ਜਿੱਦੇ ਭਗਵੰਤ ਮਾਨ ਨੇ ਇਹ ਹੋਟਲ ਬਲਾਸ ਕਹਿ ਦਿੰਦਾ, ਕਦੇ ਨਹਿਰਾਂ ਕਹਿ ਦਿੰਦਾ, ਉਹਨਾਂ ਦੀਆਂ ਕਰੀਆਂ ਨੇ। ਤੁਹਾਨੂੰ ਦੱਸਿਆ ਕਿ ਕੁਝ ਨਹੀਂ ਕਰ ਸਕਦਾ। ਠੀਕ ਆ ਕਿ ਸਰਕਾਰਾਂ ਦੇ ਦਾਅ ਪੇਚੇ ਹੁੰਦੇ ਨੇ, ਕਿਉਂਕਿ ਹੁਣ ਜਿਹੜੀਆਂ ਵੋਟਾਂ ਨੇ ਜਿਹੜੀਆਂ ਹਰਿਆਣੇ ਦੇ ਵਿੱਚ ਪੈ ਰਹੀਆਂ ਨੇ, ਉੱਥੇ ਇਹਨਾਂ ਨੇ ਆਪਦੇ ਕੈਂਡੀਡੇਟ ਖੜ੍ਹੇ ਕਰਨੇ ਨੇ। ਪੰਜਾਬ ਛੱਡ ਕੇ ਹਰਿਆਣੇ ਵਿੱਚ ਤੁਰਿਆ ਫਿਰਦਾ ਭਗਵੰਤ ਮਾਨ। ਪੰਜਾਬ ਦੇ ਵਿੱਚ ਹਾਲਾਤ ਨੇ ਤੁਹਾਨੂੰ ਦੱਸਿਆ ਗਾ ਕਿ ਕਿਹੋ ਜਿਹੇ ਹੋ ਰਹੇ ਨੇ, ਅਤੇ ਇੱਧਰ ਕੋਈ ਚਿੰਤਾ ਨਹੀਂ, ਅਤੇ ਸਿਰਫ ਇੱਥੋਂ ਵੀ ਸਾਨੂੰ ਕੁਰਸੀ ਮਿਲ ਜੇ, ਇੱਥੋਂ ਵੀ ਕੁਰਸੀ ਮਿਲ ਜੇ, ਇੱਥੋਂ ਵੀ ਕੁਰਸੀ ਮਿਲ ਜੇ। ਇਹ ਸਾਰੀ ਪਾਰਟੀਆਂ ਕਰਦੀਆਂ ਆ ਰਹੀਆਂ ਨੇ ਅਤੇ ਕਰਦੀਆਂ ਰਹਿਣਗੀਆਂ। ਅਤੇ ਸਾਨੂੰ ਇਹ ਪੰਜਾਬ ਵਾਸੀਆਂ ਨੂੰ, ਬੁੱਧੀਜੀਵੀ ਲੋਕਾਂ ਨੂੰ, ਸਿੱਖ ਕੌਮ ਨੂੰ, ਮੇਰੇ ਹਿੰਦੂ ਭੈ ਭੈਣ ਭਰਾਵਾਂ ਨੂੰ, ਮੁਸਲਮਾਨ ਭੈਣ ਭਰਾਵਾਂ ਨੂੰ ਅਤੇ ਹੋਰ ਜਿਹੜੇ ਸਮਾਜ ਦੇ ਲੋਕ ਨੇ, ਸਾਰਿਆਂ ਨੂੰ ਬੇਨਤੀ ਹੈ ਕਿ ਇੱਕ ਤੁਸੀਂ ਨਾ ਕਿਸੇ ਦੇ ਵੀ ਜਿਹੜਾ ਇਹ ਨਾ ਕਿਹਾ ਕਰੋ ਕਿ ਫਲਾਨੇ ਨੇ ਜੇ ਬਿਆਨ ਤੁਹਾਡੇ ਹੱਕ 'ਚ ਦੇ ਦਿੱਤਾ ਦਿੱਤਾ ਤਾਂ ਜੇਕਰ ਤੁਹਾਡੇ ਕੋਈ ਬਿਆਨ ਦਿੰਦਾ ਹੈਗਾ, ਕਿਸੇ ਵਿਰੁੱਧ ਦਿੰਦਾ, ਕਮਿਊਨਿਟੀ ਦੇ ਵਿਰੁੱਧ ਦਿੰਦਾ, ਤਾਂ ਤੁਸੀਂ ਉੱਥੇ ਉਹਨੂੰ ਸਵਾਲ ਕਰਿਆ ਕਰੋ ਕਿ ਉਹ ਵੀ ਸਾਡੇ ਭਾਈ ਨੇ ਜਿਨ੍ਹਾਂ ਦੇ ਖਿਲਾਫ ਤੁਸੀਂ ਬੋਲ ਰਹੇ ਹੋ। ਅਸੀਂ ਸਰਕਾਰਾਂ ਸਾਨੂੰ ਕੀ ਕਰਦੀਆਂ ਕਿ ਜਿੱਦਾਂ ਸਾਨੂੰ ਇਹ ਲੱਗਦਾ ਗਾ ਸਰਕਾਰਾਂ ਵੀ ਆਹ ਕਮਿਊਨਿਟੀ ਦਾ ਇਕੱਠ ਜ਼ਿਆਦਾ ਆ, ਉੱਥੇ ਉਹ ਜਿਹਾ ਬਿਆਨ ਦਿੰਦੀਆਂ ਨੇ ਅਤੇ ਦੂਜੇ ਨੂੰ ਦੇਖ ਕੇ ਦੂਜਾ ਬਿਆਨ ਦਿੰਦੇ ਨੇ। ਅਤੇ ਹੁਣ ਵੀਡੀਓ ਲੰਬੀ ਹੁੰਦੀ ਆ ਅਤੇ ਗੱਲਾਂ ਕਰਨ ਵਾਲੀਆਂ ਬਹੁਤ ਜ਼ਿਆਦਾ ਨੇ। ਅਤੇ ਜਿਹੜੇ ਇਹ ਮੁੱਦੇ ਨੇ ਕਿ ਭਾਈ ਸਰਬਜੀਤ ਸਿੰਘ ਦੀ ਜਿਹੜੀ ਪਤਨੀ ਆ ਸੰਦੀਪ ਕੌਰ ਸ਼ਾਇਦ ਉਹਨਾਂ ਦਾ ਨਾਮ ਆ, ਕਿ ਸ਼੍ਰੋਮਣੀ ਕਮੇਟੀ ਦੀਆਂ ਜਿਹੜੀਆਂ ਵੋਟਾਂ ਗਈਆਂ ਅਤੇ ਉਹਨਾਂ ਦੇ ਵਿੱਚ ਉਹ ਖੜ੍ਹੇ ਹੋਣਗੇ ਉਮੀਦਵਾਰ ਦੇ ਤੌਰ 'ਤੇ, ਵੋਟਾਂ ਵੀ ਹਾਸਲ ਜਿਹੜੀਆਂ ਕਰਨਗੇ। ਬਹੁਤ ਤਸ਼ੱਦਦ ਝੱਲਿਆ, ਬਹੁਤ ਜਿਹੜਾ ਚਾਲੀ ਸਾਲ ਥੋੜ੍ਹੇ ਨਹੀਂ ਹੁੰਦੇ, ਅਤੇ ਚਾਲੀ ਸਾਲ ਦਾ ਇੱਕ ਨਰਕ ਵਰਗੀ ਜ਼ਿੰਦਗੀ ਹੰਢਾਈ ਆ। ਪਰਮਾਤਮਾ ਕਰੇ ਕਿ ਸਿੱਖ ਕੌਮ ਨੂੰ ਸਮਰੱਥ ਬਖਸ਼ੇ ਅਤੇ ਆਉਣ ਵਾਲੀਆਂ ਜਿਹੜੀਆਂ ਇਲੈਕਸ਼ਨਾਂ ਨੇ ਸ਼੍ਰੋਮਣੀ ਕਮੇਟੀ ਦੀਆਂ, ਇੱਕ ਮਿੰਟ ਮੈਨੂੰ ਹੋਰ ਦੇ ਦਿਓ। ਹੁਣ ਜਿਹੜੇ ਜਲਾਦ ਬੈਠੇ ਨੇ ਸ਼੍ਰੋਮਣੀ ਕਮੇਟੀ ਦੇ ਵਿੱਚ, ਮਸੰਦ ਬੈਠੇ ਨੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਵਿੱਚ, ਜਿਹੜੇ ਮੈਂਬਰ ਤੁਰੇ ਫਿਰਦੇ ਨੇ ਇੱਕਾ ਦੁੱਕਾ ਜੇ, ਅਜਿਹੇ ਘਟੀਆ ਮਸੰਦਾਂ ਨੂੰ ਬਾਹਰ ਕੱਢੋ ਸ਼੍ਰੋਮਣੀ ਕਮੇਟੀ ਵਿੱਚ। ਆਹ ਜਿਹੜੇ ਜਨਰਲ ਸਕੱਤਰ ਆ, ਕੋਈ ਕੋਈ ਪ੍ਰੀ ਰੀਡਰ ਆ, ਕੋਈ ਫਲਾਨਾ ਸਕੱਤਰ ਆ, ਕਾਲੇ ਮੂੰਹ ਵਾਲਾ ਨੂੰ ਸਾਰਿਆਂ ਨੂੰ ਫੜ ਕੇ ਇਹਨਾਂ ਨੂੰ ਬਾਹਰ ਕੱਢੋ, ਇਹਨਾਂ ਨੂੰ ਕਰੋ ਸਸਪੈਂਡ। ਅਤੇ ਜਿਨ੍ਹਾਂ ਨੇ ਇਹਨਾਂ ਨੇ ਗੁਰਦੁਆਰਿਆਂ ਤੋਂ ਖਾਂਦੇ ਨੇ ਮੋਟੀਆਂ ਕਮਾਈਆਂ, ਇਹ ਬਿੱਲ ਪਾਉਣ ਦਾ ਜਿਹੜੇ ਲੈਂਦੇ ਨੇ, ਕੋਈ ਪੰਜ ਹਜ਼ਾਰ ਲੈਂਦਾ, ਕੋਈ ਹਜ਼ਾਰ ਲੈਂਦਾ, ਕੋਈ ਦੋ ਹਜ਼ਾਰ ਲੈਂਦਾ, ਇਹਦਾ ਮੈਂ ਮੁੱਖ ਗਵਾਹ ਹੈਗਾ ਹੈਗਾਗਾ ਜਿਨ੍ਹਾਂ ਨੇ ਉੱਭੇ ਗੁਰਦੁਆਰੇ ਦੇ ਵਿੱਚੋਂ ਇਹ ਕੁਝ ਲੈਤਾ ਗਾ। ਕਿਹੜੇ ਕਿਹੜੇ ਪ੍ਰੀ ਰੀਡਰ ਨੇ, ਕਿਹੜੇ ਕਿਹੜੇ ਇੱਥੇ ਮੁਲਾਜ਼ਮ ਨੇ ਜਾਂ ਕਿਹੜੇ ਕਿਹੜੇ ਇੱਥੇ ਮੈਂਬਰ ਨੇ ਜਿਨ੍ਹਾਂ ਨੇ ਇਹ ਕੁਝ ਲੈਤਾ। ਸ਼੍ਰੋਮਣੀ ਕਮੇਟੀ ਦਾ ਗੁਰਦੁਆਰਾ ਅਧੀਨ ਆ, ਸਤਾਸੀ ਦਾ ਹੁਣ ਪ੍ਰਬੰਧ ਆ ਤਖਤ ਸ੍ਰੀ ਦਮਦਮਾ ਸਾਹਿਬ ਦੇ ਨਾਲ। ਮੈਂ ਤੁਹਾਨੂੰ ਹੁਣ ਦੋ ਮਿੰਟ ਇਹਦੇ ਲਾਉਣਾ ਗਾ ਕਿ ਕਿਹੜੇ ਕਿਹੜੇ ਬੰਦੇ ਫੀਮਾਂ ਖਾਂਦੇ ਨੇ, ਕਿਹੜੇ ਭੁੱਕੀਆਂ ਖਾਂਦੇ ਨੇ, ਕਿਹੜੇ ਹੋਰ ਖੇਹ ਖਾਂਦੇ ਨੇ।
ਹੋਰ ਖੇਹ ਖਾਂਦੇ ਨੇ ਜਿਹੜੇ, ਜਾਣੀ ਕਿ ਜਿਹਨੇ ਬਲਾਤਕਾਰੀ ਨੇ, ਜਨਾਨੀ ਬਾਜ਼ ਨੇ, ਜਿਨ੍ਹਾਂ ਨੇ ਗੰਦ ਪਾਇਆ ਸ਼੍ਰੋਮਣੀ ਕਮੇਟੀ ਦੇ ਵਿੱਚ, ਇਹੋ ਜਿਹੇ ਜਿਹੜੇ ਮਸੰਦ ਬੈਠੇ ਨੇ। ਮੈਂ ਤਾਂ ਕਹਿੰਦਾ ਇਹਨਾਂ ਮਸੰਦਾਂ ਨੂੰ ਜਿਹੜਾ ਤਿਲ ਪਾ ਕੇ ਜੇ ਸਾੜ ਦੇਣਾ ਤਾਂ ਵੀ ਜਿਹੜਾ ਕੋਈ ਕੋਈ ਪਾਪ ਨਹੀਂ ਹੋਣਾ। ਇਹਨਾਂ ਮਸੰਦਾਂ ਨੇ ਬੇੜਾ ਗਰਕ ਕੌਮ ਦਾ ਕਰ ਦਿੱਤਾ। ਇਹੋ ਜਿਹੀਆਂ ਕਾਲੀਆਂ ਭੇਡਾਂ ਬੈਠੀਆਂ ਸ਼੍ਰੋਮਣੀ ਕਮੇਟੀ ਦੇ ਵਿੱਚ। ਸ਼੍ਰੋਮਣੀ ਕਮੇਟੀ ਆਜ਼ਾਦ ਕਰਾਉਣੀ ਪਊਗੀ ਇਹਨਾਂ ਮਸੰਦਾਂ ਤੋਂ, ਇਹਨਾਂ ਟੋਲੇ ਤੋਂ। ਆ ਬਾਦਲ ਕੇ ਜਿਹੜਾ ਬਾਦਲ ਕੇ ਹੋਣਗੇ ਨਾ, ਸਿੱਖ ਦਾ ਪੁੱਤ ਹੋਊਗਾ ਜਿਹੜਾ, ਮੈਂ ਤੁਹਾਨੂੰ ਇੱਥੇ ਦਾਅਵੇ ਨਾਲ ਕਹਿ ਰਿਹਾ, ਸਿੱਖ ਦਾ ਪੁੱਤ ਹੋਊਗਾ ਜਿਹੜਾ, ਅੱਜ ਤੋਂ ਬਾਅਦ, ਅੱਜ ਤਰੀਕ ਆ ਸਤਾਈ ਦੋ ਹਜ਼ਾਰ ਚੌਵੀ, ਅੱਜ ਤੋਂ ਬਾਅਦ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੋਣ, ਸ਼੍ਰੋਮਣੀ ਕਮੇਟੀ ਦੀ ਗੱਲ ਕਰ ਰਹੇ ਹਾਂ, ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੋਣ, ਦੂਜੀਆਂ ਵੋਟਾਂ ਦਾ ਕੋਈ ਮਤਲਬ ਨਹੀਂ, ਲੈਣਾ ਦੇਣਾ ਨਹੀਂ ਮੇਰਾ, ਪਾਓ ਕਿਸੇ ਨੂੰ ਨਾ ਪਾਓ। ਸ਼੍ਰੋਮਣੀ ਕਮੇਟੀ ਦੇ ਵਿੱਚ ਜੇ ਕੋਈ ਬਾਦਲ ਦਲ ਦਾ ਬੰਦਾ ਖੜਾ ਹੁੰਦਾ, ਜੇ ਸਿੱਖ ਦੇ ਘਰ ਕੋਈ ਬੰਦਾ ਜੰਮਿਆ, ਸਿੱਖ ਦੇ ਘਰ ਪੈਦਾ ਹੋਇਆ, ਤਾਂ ਡੁੱਬ ਕੇ ਮਰ ਜਾਣਾ ਚਾਹੀਦਾ। ਤੇ ਜੇਕਰ ਉਹ ਬਾਦਲ ਕੇ ਬੰਦੇ ਨੂੰ ਵੋਟ ਪਾਊਗਾ, ਜਾਂ ਪਹਿਲਾਂ ਜਿਹੜੇ ਜਿਹੜੇ ਜਿੱਤੇ ਹੋਏ ਨੇ ਮਸੰਦ ਇੱਥੇ ਹੈ ਮੈਂਬਰ ਜਾਂ ਕੋਈ ਹੋਰ, ਮੈਂ ਕਹਿਣਾ ਜੇਕਰ ਮੈਨੂੰ ਥੋੜ੍ਹਾ ਜਿਹਾ ਇਹ ਪਾਵਰ ਦਿੱਤੀ ਜਾਵੇ ਨਾ, ਤੇ ਜਿਹੜੇ ਮਸੰਦ ਸ਼੍ਰੋਮਣੀ ਕਮੇਟੀ ਦੇ ਵਿੱਚ ਬੈਠੇ ਆ, ਤਾਂ ਮੈਂ ਗਿਣ ਗਿਣ ਕੇ ਬਦਲੇ ਲੈ ਲਾਂ ਤੇ ਉਹਨਾਂ ਨੂੰ ਸਾਰਿਆਂ ਨੂੰ ਸਸਪੈਂਡ ਕਰਕੇ ਬਾਹਰ ਦਾ ਰਸਤਾ ਦਿਖਾ ਦਾਂ ਇਹਨਾਂ ਨੂੰ, ਜਿਨ੍ਹਾਂ ਨੇ ਗੰਦ ਪਾਇਆ ਹੋਇਆ ਹੈਗਾ ਸ਼੍ਰੋਮਣੀ ਕਮੇਟੀ ਦੇ ਵਿੱਚ। ਉੱਥੇ ਕਮਰਾ ਲੈਣ ਵਗ ਜਾਓ ਤੁਸੀਂ, ਕਮਰਾ ਲੈ ਕੇ ਦਿਖਾ ਦਿਓ ਸ਼੍ਰੋਮਣੀ ਕਮੇਟੀ ਦਾ, ਸਾਰਿਆਂ ਨੂੰ ਜਿੰਦੇ ਲੱਗੇ ਪਏ ਹੁੰਦੇ ਆ, ਸਾਰੀਆਂ ਚਾਬੀਆਂ ਇਹਨਾਂ ਦੇ ਕੋਲੇ ਹੁੰਦੀਆਂ ਨੇ। ਕਮਰਾ ਪਤਾ ਕਿਹਨੂੰ ਦਿੰਦੇ ਆ? ਮੈਂ ਹੁਣ ਇੱਥੇ ਗੱਲ ਕਹਿਣਾ ਨਹੀਂ ਚਾਹੁੰਦਾ, ਤੇ ਤੁਹਾਨੂੰ ਪਤਾ ਹੀ ਆ ਕਿ ਕਿਹਨੂੰ ਇਹ ਕਮਰੇ ਦੇਣਾ ਚਾਹੁੰਦੇ ਆ। ਤੇ ਇਹਨਾਂ ਦਾ ਬਹੁਤ ਜਿਹੜੇ ਲੀਡਰ ਨੇ ਜਿਹੜੇ ਇਹ ਚਾਹੇ ਕਹਿ ਦਿੰਦੇ ਅਸੀਂ ਲੀਡਰ ਥੱਲੇ ਚੱਲਦੇ ਆ, ਉਹ ਯਾਰ ਉੱਦਾਂ ਕੁ ਚੱਲੋ ਜਿੰਨਾ ਕੁ ਤੁਹਾਨੂੰ ਪਰਮਾਤਮਾ ਮਾਫ ਕਰ ਦੇ, ਪਰ ਜਦੋਂ ਤੁਸੀਂ ਹੱਦ ਤੋਂ ਵੱਧ ਗਿਰ ਜਾਂਦੇ ਹੋ, ਹੱਦ ਤੋਂ ਵੱਧ ਖਤਮ ਹੋ ਜਾਂਦੇ ਹੋ ਆਪਣੇ ਕਿਰਦਾਰ ਤੋਂ, ਫਿਰ ਤੁਹਾਨੂੰ ਨਾ ਸਿੱਖ ਕੌਮ ਮਾਫ ਕਰੇ, ਨਾ ਤੁਹਾਨੂੰ ਕੋਈ ਲੀਡਰ ਬਚਾ ਸਕੇ। ਇਸ ਕਰਕੇ ਸ਼੍ਰੋਮਣੀ ਕਮੇਟੀ ਦਾ ਜਿਹੜਾ ਬਾਦਲਾਂ ਤੋਂ ਆਜ਼ਾਦ ਕਰਾਉਣੀ ਪਊਗੀ, ਤੇ ਇਹ ਨਾ ਹੋਵੇ ਕਿ ਬਾਦਲਾਂ ਨੂੰ ਕੱਢ ਕੇ ਹੋਰ ਉਦੋਂ ਜ਼ਿਆਦਾ ਮਸੰਦ ਵੜ ਜਾਣ, ਇਹ ਵੀ ਨਾ ਹੋਵੇ। ਸਿੱਖ ਕਿਰਦਾਰ ਵਾਲਾ ਬੰਦਾ ਖੜ੍ਹਾ ਕਰਨਾ ਚਾਹੀਦਾ ਗਾ। ਇੱਥੇ ਬਥੇਰੇ ਪੂਸਾ ਮਾਰਨਗੇ ਜਣੇ ਖਣੇ ਕੋਲੇ, ਬੰਦਾ ਦੇਖ ਕੇ ਵੋਟ ਪਾਉਣੀ ਆ, ਅੱਖਾਂ ਮੀਚ ਕੇ ਵੋਟ ਨਹੀਂ ਪਾਉਣੀ ਕਿ ਯਾਰ ਹੁਣ ਅਸੀਂ ਕਿਹਨੂੰ ਪਾਈਏ, ਵੀ ਹੁਣ ਤਾਂ ਕੋਈ ਰਿਹਾ ਨਹੀਂ। ਬੇਸ਼ੱਕ ਇਹਨੂੰ ਵੋਟਾਂ ਸ਼੍ਰੋਮਣੀ ਕਮੇਟੀ ਦੀਆਂ ਨਾ ਪਾਇਓ ਜੇ ਤੁਹਾਨੂੰ ਜੇ ਕੋਈ ਚੰਗਾ ਬੰਦਾ ਨਹੀਂ ਲੱਗਦਾ, ਪਰ ਜੇ ਵੋਟ ਪਾਉਣੀ ਆ ਤੇ ਸੱਚੇ ਕਿਰਦਾਰ ਵਾਲੇ ਬੰਦੇ ਨੂੰ ਵੋਟ ਪਾਉਣੀ ਆ, ਜਿਹੜਾ ਜੁਰਤ ਦੇ ਨਾਲ ਤੁਹਾਡੇ ਨਾਲ ਜਿਹੜਾ ਗੱਲ ਕਰ ਸਕੇ, ਨਾ ਕਿਸੇ ਦੀ ਈਨ ਮੰਨ ਸਕੇ ਤੇ ਨਾ ਹੀ ਕਿਸੇ ਦਾ ਕੁਝ ਖਾ ਸਕੇ। ਤੇ ਮੇਰੇ ਜਿਹੜੇ ਰੜਕਦੇ ਨੇ ਮੇਰੇ ਅੱਖਾਂ ਦੇ ਵਿੱਚ ਬਹੁਤ ਜਿਹੜੇ ਮਸੰਦ ਸ਼੍ਰੋਮਣੀ ਕਮੇਟੀ ਵਿੱਚ ਬੈਠੇ ਨੇ, ਤੇ ਪਰਮਾਤਮਾ ਨੇ ਕਿਤੇ ਚਾਹਿਆ ਤੇ ਕਦੇ ਪੰਜ ਸੱਤ ਸਾਲ ਜੇ ਜਿਵੇਂ ਜੀਵਾਂਗੇ, ਜੇ ਕਦੇ ਮੌਕਾ ਮਿਲਿਆ ਤਾਂ ਇਹਨਾਂ ਮਸੰਦਾਂ ਦਾ ਜਿਹੜਾ ਨਹੀਂ, ਫਿਰ ਮੈਂ ਇਹ ਆਪਣੇ ਜਿਹੜਾ ਮੀਡੀਆ ਰਾਹੀਂ ਤਾਂ ਇਹਨਾਂ ਦਾ ਜਲੂਸ ਕੱਢੂੰਗਾ। ਇੱਕ ਨੇ ਮੈਨੂੰ ਹੋਰ ਕੱਲ੍ਹ ਮੈਂ ਕਮੈਂਟ ਦੇਖਿਆ, ਇੱਕ ਨੇ ਕਹਿੰਦਾ ਤੇਰੇ ਸਾਥੀ ਦਾ, ਕਹਿੰਦਾ ਪ੍ਰੀਤ ਸੈਣੀ ਪੱਤਰਕਾਰ ਸੀ ਜਿਹੜਾ ਜਿਹੜਾ ਇਹਨਾਂ ਦੇ ਬਾਦਲਾਂ ਦੇ ਵਿਰੁੱਧ ਬੋਲਦਾ ਸੀ, ਖਾਸ ਕਰਕੇ ਸ਼੍ਰੋਮਣੀ ਕਮੇਟੀ ਦੇ ਵਿਰੁੱਧ ਬੋਲਦਾ ਸੀ, ਉਹ ਬੰਦੇ ਨੇ ਲਿਖਿਆ, ਕਹਿੰਦਾ ਉਹਦਾ ਹਾਸਲ ਕੀ ਹੋਇਆ ਸੀ, ਕਹਿੰਦਾ ਉਹ ਵੀ ਸ਼੍ਰੋਮਣੀ ਕਮੇਟੀ ਦੇ ਖਿਲਾਫ ਬੋਲਦਾ ਸੀ, ਕਹਿੰਦਾ ਹੁਣ ਉਹ ਕਿੱਥੇ ਚਲਿਆ ਗਿਆ। ਮੈਂ ਉਹ ਸੱਜਣ ਨੂੰ ਪੁੱਛਣਾ ਚਾਹੁੰਦਾ ਕਿ ਜਿੱਥੇ ਰੱਬ ਲੈ ਕੇ ਜਾਂਦਾ ਸਾਰਿਆਂ ਨੂੰ ਉੱਥੇ ਚਲੇ ਜਾਣਾਗਾ। ਨਾ ਭਰਾਵਾ ਤੂੰ ਇੱਥੇ ਰਹਿਣਾਗਾ, ਨਾ ਤੂੰ ਬਚਣਾਗਾ। ਸੱਚ ਅੱਜ ਉਹ ਪ੍ਰੀਤ ਸੈਣੀ ਸੱਚ ਬੋਲ ਗਿਆ ਤੇ ਉਹਦਾ ਸੱਚ ਜਿਹੜਾ ਸਦੀਆਂ ਤੱਕ ਜਿਉਂਦਾ ਰਹੂਗਾ, ਔਨ ਰਿਕਾਰਡ ਪਿਆ ਉਹਦਾ ਸੱਚ। ਤੇ ਤੇਰੇ ਵਰਗੇ ਟੁੱਕੜ ਬੋਚਾਂ ਨੂੰ ਕੋਈ ਇੱਥੇ ਤੱਕ ਨਹੀਂ ਪੁੱਛਦਾ ਕਿ ਤੂੰ ਮਸੰਦ ਕੌਣ ਆ। ਤੇ ਇਹ ਡਰਾਵੇ ਦੇਣੇ ਕਿ ਸ਼੍ਰੋਮਣੀ ਕਮੇਟੀ ਦੇ ਖਿਲਾਫ ਬੋਲਦਾ ਸੀ, ਉਹ ਪਤਾ ਨਹੀਂ ਸ਼੍ਰੋਮਣੀ ਕਮੇਟੀ ਨੇ ਇਹਨੂੰ ਮਰਵਾ ਦਿੱਤਾ, ਜੋ ਜਿਸਨੇ ਮਰਜ਼ੀ ਕੀਤਾ ਹੋਵੇ, ਪਰ ਇਹ ਸਿੱਖ ਕੌਮ ਨੂੰ ਅਸੀਂ ਜੰਮੇ ਅਸੀਂ ਉਹਨਾਂ ਚੋਂ ਨਹੀਂ ਕਿ ਡਰ ਜਾਂਗੇ ਜਾਂ ਪਿੱਛੇ ਹਟ ਜਾਂਗੇ ਜਾਂ ਤੁਸੀਂ ਡਰਾਵੇ ਦੇ ਕੇ ਧਮਕਾ ਦੋਗੇ ਕਿ ਤੁਹਾਡੇ ਮਿੱਤਰ ਦਾ। ਮੈਂ ਤਾਂ ਉਹਨੂੰ ਵਿਚਾਰੇ ਨੂੰ ਬਹੁਤਾ ਸੁਣਿਆ ਵੀ ਨਹੀਂ ਸੀ, ਥੋੜ੍ਹੇ ਟਾਈਮ ਬਾਅਦ ਜਦੋਂ ਸੁਣਨ ਲੱਗਿਆ ਅਤੇ ਉਸ ਤੋਂ ਬਾਅਦ ਜਿਹੜੇ ਉਹਦੀ ਡੈਥ ਹੋ ਜਾਂਦੀ ਆ, ਕੀ ਕਾਰਨਾਂ ਕਰਕੇ ਹੁੰਦੀ ਆ ਅੱਜ ਤੱਕ ਉਹਦਾ ਪਤਾ ਨਹੀਂ ਲੱਗ ਸਕਿਆ। ਪਰ ਤੁਸੀਂ ਡਰਾਵੇ ਦਿੰਦੇ ਹੋ ਕਿ ਪ੍ਰੀਤ ਸੈਣੀ ਵੀ ਇਸ ਤਰ੍ਹਾਂ ਬੋਲਦਾ ਸੀ ਅਤੇ ਤੁਹਾਡਾ ਮਿੱਤਰ ਆ, ਹੁਣ ਦੱਸੋ ਕਿੱਧਰ ਗਿਆ। ਸਭ ਨੇ ਇੱਕੋ ਹੀ ਥਾਂ ਜਾਣਿਆ ਗਾ, ਨਾ ਤੈਨੂੰ ਜ਼ਿਆਦਾ ਲੱਕੜਾਂ ਮਿਲਣੀਆਂ, ਨਾ ਮੈਨੂੰ ਮਿਲਣੀਆਂ, ਨਾ ਕਿਸੇ ਹੋਰ ਨੂੰ ਮਿਲਣੀਆਂ। ਓਨੀ ਜਗ੍ਹਾ ਸ਼ਮਸ਼ਾਨ ਘਾਟ ਦੇ ਵਿੱਚ ਸਾਰਿਆਂ ਨੂੰ ਮਿਲਣੀ ਆ ਅਤੇ ਉਹ ਗਾਹਾਂ ਪਰਮਾਤਮਾ ਨੇ ਅੱਗੇ ਜਾ ਕੇ ਦੇਖਣਾ ਗਾ ਕਿ ਕਿਹਨੇ ਪਾਪ ਕੀਤੇ ਨੇ, ਕਿਹਨੇ ਜ਼ੁਲਮ ਕੀਤੇ ਨੇ, ਕਿਹੜਾ ਸੱਚ ਬੋਲ ਕੇ ਆਇਆ, ਉਹਨੇ ਹਿਸਾਬ ਕਿਤਾਬ ਕਰਨਾ। ਤੁਹਾਡਾ ਮੈਂ ਸਮਾਂ ਜ਼ਿਆਦਾ ਲੈ ਗਿਆ, ਇਸ ਕਰਕੇ ਤੁਹਾਡੇ ਤੋਂ ਮੈਂ ਮਾਫੀ ਚਾਹੁੰਦਾ ਗਾ। ਤੁਸੀਂ ਮੈਨੂੰ ਹੁਣ ਦਿਓ ਇਜਾਜ਼ਤ। ਵੀਡੀਓ ਚੰਗੀ ਲੱਗੀ ਵੱਧ ਤੋਂ ਵੱਧ ਇਹਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਸਾਨੂੰ ਵੀ ਹੌਸਲਾ ਹੋ ਸਕੇ ਕਿ ਅਸੀਂ ਜਿਹੜਾ ਜਿੰਨਾ ਕੁ ਸੱਚ ਬੋਲਿਆ, ਸਾਡਾ ਸੱਚ ਜਿਹੜਾ ਹੈਗਾ ਉਹਨਾਂ ਵਿਰੋਧੀਆਂ ਦੇ ਕੰਨਾਂ ਦੇ ਆਵਾਜ਼ ਜਿਹੜੀਆਂ ਪਵੇ। ਧੰਨਵਾਦ। ਤੁਸੀਂ ਵੇਖਦੇ ਰਹੋ PUNJABI VIRSA TV. ਮੈਂ ਹਾਂ ਮੱਖਣ ਸਿੰਘ ਉੱਭਾ।